PB Today channel ਦੇ ਨਾਲ ਜੁੜ ਚੁੱਕੇ ਹੋ ਤੁਸੀਂ। ਪਿੰਡ Rehpa ਤੋਂ ਇੱਕ ਬਹੁਤ ਹੀ ਦੁਖਦਾਈ ਖਬਰ ਨਿਕਲ ਕੇ ਸਾਹਮਣੇ ਆਈ ਹੈ, ਜਿੱਥੋਂ ਦੇ ਚੜ੍ਹਦੀ ਉਮਰ ਦੇ ਨੌਜਵਾਨ ਨੂੰ ਇੱਕ ਗੱਡੀ ਚਾਲਕ ਮਾਰ ਕੇ ਫਰਾਰ ਹੋ ਗਿਆ ਅਤੇ ਇਸ ਹਾਦਸੇ ਵਿੱਚ ਇੱਕ ਹੋਰ ਨੌਜਵਾਨ ਗੰਭੀਰ ਜ਼ਖਮੀ ਹੋਇਆ ਦੱਸਿਆ ਜਾ ਰਿਹਾ ਹੈ। ਜਾਣਕਾਰੀ ਦਿੰਦਿਆਂ ਮ੍ਰਿਤਕ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਸੁਖਵੀਰ ਮੱਲ ਪੁੱਤਰ ਬੁੱਧ ਰਾਮ ਇੱਕ ਹੋਰ ਨੌਜਵਾਨ ਦੇ ਨਾਲ ਮੁਕੰਦਪੁਰ ਤੋਂ ਅਪਰਾ ਜਾਣ ਵਾਲੀ ਸੜਕ ਤੇ ਪੈਂਦੀ ਇੰਟਰਲੋਕ ਫੈਕਟਰੀ ਦੇ ਨਜ਼ਦੀਕ ਆਪਣੇ ਸਾਥੀ ਨੌਜਵਾਨ ਸਮੇਤ ਪਿੰਡ ਜਾਣ ਲਈ ਆਪਣੇ ਤੀਜੇ ਦੋਸਤ ਦਾ ਇੰਤਜ਼ਾਰ ਕਰ ਰਹੇ ਸਨ ਕਿ ਮੁਕੰਦਪੁਰ ਸਾਈਡ ਤੋਂ ਆਉਂਦੀ ਇੱਕ ਤੇਜ਼ ਰਫ਼ਤਾਰ ਮਹਿੰਦਰਾ ਪਿਕਅਪ ਗੱਡੀ ਉਹਨਾਂ ਨੂੰ ਕੁਚਲ ਕੇ ਫਰਾਰ ਹੋ ਗਈ, ਜਿਸ ਦੌਰਾਨ ਸੁਖਬੀਰ ਮੱਲ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਹਰਮਨ ਮੱਲ ਪੁੱਤਰ ਅਵਤਾਰ ਚੰਦ ਗੰਭੀਰ ਜ਼ਖਮੀ ਹੋ ਗਿਆ, ਜੋ ਹਸਪਤਾਲ ਵਿੱਚ ਜੇਰੇ ਇਲਾਜ ਹੈ। ਇਸ ਮੌਕੇ ਇਕੱਠੇ ਹੋਏ ਲੋਕਾਂ ਨੇ ਦੱਸਿਆ ਕਿ ਮ੍ਰਿਤਕ ਨੌਜਵਾਨ ਦੀ ਮਾਤਾ ਵੀ ਨਹੀਂ ਹੈ, ਜਿਸ ਨੂੰ ਉਸ ਦੀ ਦਾਦੀ ਵੱਲੋਂ ਬੜੇ ਤਰਲਿਆਂ ਨਾਲ ਪਾਲਿਆ ਗਿਆ ਸੀ ਅਤੇ ਉਹ ਇੱਕ ਬਹੁਤ ਹੀ ਗਰੀਬ ਪਰਿਵਾਰ ਨਾਲ ਸੰਬੰਧਿਤ ਸੀ, ਜਿਸ ਕਰਕੇ ਉਹ ਥੋੜੀ ਉਮਰ ਵਿੱਚ ਹੀ ਪਰਿਵਾਰ ਦਾ ਢਿੱਡ ਭਰਨ ਲਈ ਮਜ਼ਦੂਰੀ ਕਰਨ ਲਈ ਮਜਬੂਰ ਸੀ। ਇਸ ਸਬੰਧੀ SHO Mahinder Singh ਥਾਣਾ ਮੁਕੰਦਪੁਰ ਨੇ ਦੱਸਿਆ ਕਿ ਘਟਨਾ ਵਿੱਚ ਸ਼ਾਮਿਲ ਗੱਡੀ ਚਾਲਕ ਦਾ ਪਤਾ ਲਗਾਇਆ ਜਾ ਚੁੱਕਾ ਹੈ, ਜਿਸ ਖਿਲਾਫ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ ਛਿੰਜੀ ਲੜੋਆ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਭੈਣ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਸੁਰਿੰਦਰ ਕੌਰ।
ਕਿਹੜਾ ਪਿੰਡ ਹੈ ਜੀ ਇਹ?
Rehpa ਜੀ।
ਕੀ ਗੱਲ ਹੋਈ ਤੁਹਾਡੇ ਬੱਚਿਆਂ ਨੂੰ? ਮੈਨੂੰ ਪਤਾ ਲੱਗਿਆ ਕਿ ਇੱਕ ਬੱਚੇ ਦੀ ਡੈਥ ਹੋ ਗਈ ਹੈ ਤੇ ਦੂਸਰਾ ਮੁੰਡਾ ਜ਼ਖਮੀ ਹੈ। ਜਿਹੜਾ ਜ਼ਖਮੀ ਬੱਚਾ ਤੁਹਾਡਾ ਦੱਸਿਆ ਜਾ ਰਿਹਾ?
ਹਾਂਜੀ, ਹਰਮਨ ਮੱਲ।
ਕੀ ਨਾਮ ਸੀ ਉਹਦਾ?
ਹਰਮਨ ਮੱਲ।
ਜਿਹੜਾ ਜ਼ਖਮੀ ਹੋਇਆ?
ਹਾਂਜੀ।
ਇਹ ਕੀ ਹੋਇਆ, ਕਾਰਨ ਕੀ ਹੋਇਆ ਜਿੱਦਾਂ ਐਕਸੀਡੈਂਟ?
ਮੇਰਾ ਮੁੰਡਾ ਕੰਮ ਤੇ ਗਿਆ ਸੀ ਜੀ ਇੱਥੋਂ।
ਕੀ ਕੰਮ ਕਰਦੇ ਹੋ?
ਉਹ ਰਾਜਗਿਰੀ ਕਰਦੇ ਸੀ।
ਓਕੇ।
ਰਾਜਗਿਰੀ ਇੱਥੋਂ ਕੰਮ ਕਰਦੇ, ਕੰਮ ਤੇ ਗਿਆ ਆ।
ਕਿੰਨੇ ਵਜੇ?
ਉਹ ਸਵੇਰੇ ਜਾਣੀ ਗਿਆ ਸੀ, ਸ਼ਾਮ ਨੂੰ 6:30 ਵਜੇ, 6 ਵਜੇ ਉਹ ਘਰ ਨੂੰ ਆਉਣ ਲੱਗਾ ਸੀਗਾ।
ਅੱਛਾ ਜੀ।
ਇੱਥੇ ਹਕੀਮਪੁਰ
ਕਿਹੜੇ ਪਿੰਡ ਕੰਮ ਤੇ ਗਏ ਸੀ?
ਇੱਥੇ ਹਕੀਮਪੁਰ।
ਅੱਛਾ ਜੀ।
ਹਕੀਮਪੁਰ ਉੱਥੋਂ ਆਪਣੇ ਘਰ ਨੂੰ ਆਉਣ ਲੱਗਾ ਸੀ ਛੁੱਟੀ ਕਰਕੇ। ਉਹ ਇੱਕ ਸਾਈਡ 'ਤੇ ਕੱਚੀ ਸੜਕ 'ਤੇ ਖੜ੍ਹਾ ਆ ਅਤੇ ਉਹ ਜਾਣੀ ਫੋਨ ਉਹਦੇ ਕੋਲ ਆ, ਮੁੰਡੇ ਨੇ ਆਉਣਾ ਸੀ ਨਾਲ, ਅਤੇ ਉਹ ਮੁੰਡਾ ਇਹ ਮੋਟਰਸਾਈਕਲ 'ਤੇ ਬੈਠਾ, ਮੇਰਾ ਮੁੰਡਾ ਇਹ ਤਾਂ ਕੋਲ ਖੜ੍ਹਾ ਆ। ਇਹ ਗੱਡੀ ਆਈ ਆ ਪਿੱਛੋਂ, ਗੱਡੀ ਆ ਕੇ ਪਿੱਛੋਂ ਐਨ ਤੇਜ਼ ਆਈ ਆ, ਆ ਕੇ ਕੱਚੇ ਥਾਂ 'ਚ ਖੜ੍ਹਿਆਂ ਦੇ ਵਿੱਚ ਮਾਰ ਕੇ ਦੋਹਾਂ ਨੂੰ ਵਿੱਚੇ ਮੋਟਰਸਾਈਕਲ ਘੜੀਸ ਕੇ ਲੈ ਗਏ, ਵਿੱਚੇ ਨਿਆਣਿਆਂ ਨੂੰ। ਇਹ ਮੁੰਡਾ ਮੇਰਾ ਭੁੜਕ ਕੇ ਡਿੱਗ ਪਿਆ, ਦੂਜਾ ਜਿਹੜਾ ਸੁੱਖੀ ਸੀਗਾ ਉਹ ਸੜਕ ਦੇ ਉੱਪਰ ਭੁੜਕ ਕੇ ਡਿੱਗ ਪਿਆ ਆ। ਉਹਦੀ ਉਸ ਟਾਈਮ ਡੈਥ ਹੋ ਗਈ ਆ। ਮੇਰਾ ਮੁੰਡਾ ਜ਼ਖਮੀ ਪਿਆ ਸੀ ਹਸਪਤਾਲ ਦੇ ਵਿੱਚ, ਉਹਦੀ ਕੋਈ ਸੁਰਤ ਨਹੀਂ ਹੈਗੀ, ਉਹ ਵੀ ਸੁਰਤ ਸੰਭਾਲ ਕਰਦਾ। ਸਾਨੂੰ ਕੁਛ ਨਹੀਂ ਭਾਜੀ ਪਤਾ ਕੀ ਹੋਇਆ ਕੀ ਨਹੀਂ। ਗੱਡੀ ਵਾਲਾ ਖੜ੍ਹਾ ਨਹੀਂ ਹੋਇਆ, ਗੱਡੀ ਮਾਰ ਕੇ ਕੱਚੇ ਤਾਰ ਕੇ ਗਿਆ ਆ ਮੇਰੇ ਪੁੱਤਾਂ ਦੇ। ਇਹ ਹੁਣ ਸਾਨੂੰ ਕੋਈ ਨਹੀਂ ਪਤਾ।
ਇਹ ਖੜੇ ਕਿਉਂ ਸੀ ਉੱਥੇ?
ਹਾਂਜੀ, ਕੰਮ ਤੋਂ ਆਏ ਸੀਗੇ, ਕੰਮ ਤੋਂ ਆ ਕੇ ਤਾਂ ਉਹ ਜਾਣੀ ਜਿੱਦਾਂ ਕੰਮ ਵਾਲਾ ਮੁੰਡਾ ਦੱਸਦਾ ਵੀ ਇਹ ਮੁੰਡਾ ਕਹਿੰਦਾ ਸੀਗਾ ਮੈਨੂੰ ਪੈਸੇ ਦਿਓ, ਮੈਂ ਅੰਡੇ ਖਾਣੇ ਆ ਛੋਟਾ।
ਉੱਥੇ ਖੜੇ ਕਿਉਂ ਸੀ ਬੱਚੇ? ਅੱਛਾ ਜੀ।
ਉਹ ਮੇਰਾ ਮੁੰਡਾ ਉਹਨੂੰ ਤਾਂ ਨਾਲ ਲੈ ਕੇ ਗਿਆ ਸੀ, ਉੱਥੇ ਖੜ੍ਹਾ ਸੀ, ਕਹਿੰਦਾ ਚੱਲ ਤੈਨੂੰ ਲੈ ਕੇ ਆਪਾਂ ਘਰ ਨੂੰ ਚੱਲੀਏ।
ਕੰਮ ਤੋਂ ਆਉਂਦੇ। ਹੁਣ ਕੰਮ ਗੱਡੀ ਦਾ ਪਤਾ ਨਹੀਂ ਲੱਗਾ।
ਗੱਡੀ ਦਾ ਪਤਾ ਨਹੀਂ ਲੱਗਿਆ?
ਹੁਣ ਕਹਿੰਦੇ ਆ ਫੜ ਲਈ ਆ ਲੁਧਿਆਣਿਓਂ, ਬੰਦਾ ਨਹੀਂ ਹਾਲੇ ਤੱਕ ਕੋਈ ਪੇਸ਼ ਕੀਤਾ ਉਹ ਨਹੀਂ।
ਗੱਡੀ ਫੜੀ ਹੋਈ ਆ?
ਹਾਂਜੀ, ਗੱਡੀ ਫੜੀ ਹੋਆ, ਬੰਦਾ ਭੱਜ ਗਿਆ ਕਹਿੰਦੇ।
ਕਿਹਨਾਂ ਨੇ ਫੜੀ?
ਇਹ ਨਹੀਂ, ਪੁਲਿਸ ਵਾਲਿਆਂ ਨੇ, ਮੁਕੰਦਪੁਰੀਆਂ ਨੇ। ਤੇ ਹੁਣ ਕੱਲ੍ਹ ਵੀ ਉਹ ਸਾਨੂੰ ਕਹਿ ਗਏ ਬੰਦਾ ਪੇਸ਼ ਕਰਨਾ, ਬੰਦਾ ਹਾਲੇ ਤੇ ਨਹੀਂ ਪੇਸ਼ ਹੋਇਆ ਉਹਨਾਂ ਦੇ ਕੋਲ। ਅਸੀਂ ਇਹੀ ਚਾਹੁੰਦੇ ਆ ਉਹ ਬੰਦਾ ਪੇਸ਼ ਕਰਨ ਸਾਡੇ ਸਾਹਮਣੇ, ਸਾਨੂੰ ਪਤਾ ਲੱਗੇ, ਅਸੀਂ ਉਹਨੂੰ ਪੁੱਛੀਏ ਵੀ ਸਾਡੇ ਨਿਆਣਿਆਂ ਨਾਲ ਕੀ ਸਾਨੂੰ ਨਿਆਂ ਮਿਲੇ। ਸਾਡਾ ਮੁੰਡਾ ਚਲੇ ਗਿਆ ਫੁੱਲ ਭਰ, ਦੂਜਾ ਮੁੰਡਾ ਹਸਪਤਾਲ 'ਚ ਪਿਆ, ਉਹਦੀ ਕੋਈ ਹਾਲਤ ਨਹੀਂ ਹੈਗੀ ਮੇਰੇ ਬੇਟੇ ਦੀ। ਅਸੀਂ ਜਿੰਨਾ ਚਿਰ ਬੰਦਾ ਨਹੀਂ ਪੇਸ਼ ਕਰਦੇ, ਬੰਦਾ ਪੇਸ਼ ਕਰਨ, ਸਾਨੂੰ ਦਿਖਾ ਲੈਣ, ਅਸੀਂ ਉਹਨੂੰ ਪੁੱਛੀਏ, ਦੱਸ ਸਾਡੇ ਨਿਆਣਿਆਂ ਨੂੰ ਕੀ ਪਿਆ ਸੀ। ਪਿੱਛੋਂ ਭਾਜੀ ਇੰਨੀ ਤੇਜ਼ ਆਇਆ, ਆ ਕੇ ਕੱਚੇ ਦੇ ਵਿੱਚ ਮਾਰ ਕੇ ਗਿਆ। ਇੱਕ ਤਾਂ ਹੁੰਦਾ ਵੀ ਕਿਤੇ ਸੜਕ ਦੇ ਉੱਪਰ ਖੜ੍ਹੇ ਆ, ਫੇਰ ਮਾਰ ਕੇ ਅੱਧਾ ਭੱਜ ਗਿਆ ਆ, ਖੜ੍ਹ ਕੇ ਨਹੀਂ ਦੇਖਿਆ ਉਹਨੇ। ਸਵੇਰੇ ਨਿਆਣਿਆਂ ਨਾਲ ਕੀ ਪਿਆਰ ਸੀ ਉਹਨਾਂ ਦਾ। ਅਸੀਂ ਜੀਂਦੇ ਬੈਠੇ ਆ, ਅਸੀਂ ਤਾਂ ਮਰੇ ਮੁੱਕੇ ਬੈਠੇ ਆ। ਫੁੱਲ ਭਰ ਸੀ ਉਹੀ ਮੇਰਾ ਬੱਚਾ, ਕਮਾਉਣ ਵਾਲਾ ਸੀ, ਰੋਟੀ ਕਮਾ ਕੇ ਦੇਣ ਵਾਲਾ, ਉਹ ਮੰਜੇ ਤੇ ਪਿਆ ਤੇ ਲੱਗਾ ਉਹਨੂੰ ਕੋਈ ਸੁਰਤ ਸਮਾਣੀ, ਲੱਖਾਂ ਲੱਗੀ ਜਾਂਦੇ ਉਦਣ ਦੇ। ਆਹ ਮੁੰਡਾ ਇਹ ਸਾਡਾ ਦੁਨੀਆ ਤੋਂ ਚਲੇ ਗਿਆ, ਅਸੀਂ ਕਿਹਦੇ ਆਸਰੇ ਨਾਲ ਕਰਨਾ?
ਨਾਮ ਹੈ ਤੁਹਾਡਾ?
ਪਰਮਜੀਤ ਕੌਰ।
ਕਿਹੜਾ ਪਿੰਡ ਹੈ?
ਔਜਲਾ।
ਇਹ ਇੱਥੇ ਤੁਸੀਂ ਰਹਿ ਤੁਹਾਡੇ ਮਾਪੇ ਆ।
ਮਾਪੇ ਆ।
ਤੇ ਜਿਹੜਾ ਬੱਚਾ ਦੀ ਡੈਥ ਹੋਈ ਆ, ਤੁਹਾਡਾ ਕੀ ਲੱਗਦਾ?
ਭਤੀਜਾ ਸੀ।
ਕਿੱਦਾਂ ਹੋਈ ਆ ਭੈਣ ਜੀ?
ਕੰਮ ਤੋਂ ਹੀ ਗਏ ਆ ਬਸ, ਘਰੋਂ ਬੜਸਾਣਾ ਗਏ ਆ ਰੋਟੀ ਖਾ ਕੇ।
ਸਵੇਰੇ ਕੰਮ ਤੋਂ ਗਏ ਆ, ਜਦੋਂ ਸ਼ਾਮ ਨੂੰ ਆਏ ਆ, ਐਕਸੀਡੈਂਟ ਉਸ ਵੇਲੇ ਹੋਇਆ?
ਹਾਂਜੀ।
ਕਿੱਥੇ ਹੋਇਆ?
ਹਕੀਮਪੁਰ ਰੋਡ ਤੇ।
ਹਕੀਮਪੁਰ ਰੋਡ ਤੇ ਕਿੱਥੇ ਖੜੇ ਸੀ ਇਹ?
ਇੱਧਰ ਖੜੇ ਸੀ।
ਬੱਸ ਸਟੈਂਡ ਦੇ ਕੋਲ?
ਨਹੀਂ ਨਹੀਂ, ਇੱਧਰ ਪਿੱਛੇ ਦੁਕਾਨਾਂ ਵੱਲ, ਠੇਕੇ ਵੱਲ, ਦੁਕਾਨਾਂ ਲੰਘ ਕੇ।
ਕੱਚੀ ਸੜਕ ਤੇ ਖੜੇ ਆ।
ਕੱਚੀ ਸੜਕ ਤੇ ਖੜੇ, ਆਪਣੀ ਸਾਈਡ ਖੜੇ ਆ।
ਅੱਛਾ ਜੀ।
ਹਾਂਜੀ।
ਤੇ ਹੁਣ ਉਹਦਾ ਮੁੰਡੇ ਦਾ ਸੰਸਕਾਰ ਕਰਤਾ?
ਅੱਜ ਕਰਨਾ ਜੀ, ਅੱਜ ਛੇਵਾਂ ਦਿਨ ਆ।
ਅੱਛਾ।
ਅੱਜ ਕਰਨਾ ਹੈ।
ਕੁਛ ਉਹਦਾ ਡੈਡੀ ਕੀ ਕਰਦਾ ਬੱਚੇ ਦਾ?
ਕੁਛ ਨਹੀਂ ਕਰਦਾ।
ਮੰਮੀ?
ਮੰਮੀ ਹੈ ਨਹੀਂ, ਛੱਡ ਕੇ ਚਲ ਗਏ ਸੀ ਛੋਟੇ ਛੋਟਿਆਂ ਨੂੰ। ਅਸੀਂ
ਮੈਂ ਹੀ ਪਾਲੇ ਆ।
ਕਿੰਨੇ ਭਰਾ ਆ ਉਹ?
ਦੋ ਆ।
ਦੋ, ਇੱਕ ਛੋਟਾ ਜਿਹਾ ਇੱਥੇ ਹੋਣਾ ਖੜਾ, ਇੱਕ ਉਹ ਤੇ।
ਇੱਕ ਛੋਟੀ, ਮੇਰੇ ਭਰਾ ਦੀ ਛੋਟੀ ਕੁੜੀ।
ਬੀਬੀ, ਤੁਸੀਂ ਪਾਲੇ ਆ ਉਹ?
ਹਾਂਜੀ।
ਮੰਮੀ ਹੈ ਨਹੀਂ ਸੀ, ਤੁਸੀਂ ਮਾਂ ਬਣੇ ਉਹਦੇ?
ਹਾਂਜੀ।
ਤੁਸੀਂ ਦਾਦੀ ਉਹਦੇ ਵੈਸੇ?
ਹਾਂਜੀ।
ਦਾਦੀ।
ਦੋ ਮੁੰਡੇ ਆ ਜੀ, ਇੱਕ ਕੁੜੀ ਆ, ਕੁੜੀ ਛੋਟੀ। ਇਹ ਤੋਂ ਬੜਾ ਸੀਗਾ, ਹਜੇ ਤਾਂ 5 ਕੁ ਦਿਨ ਲਾਏ ਆ ਕੰਮ ਨੂੰ, ਪੜ੍ਹਨੋਂ ਹਟ ਗਿਆ ਸੀਗਾ।
ਵੀ ਕਿੰਨੇ ਵਜੇ ਘਰੋਂ ਗਿਆ ਸੀ ਬੇਟਾ ਤੁਹਾਡਾ ਬੱਚਾ?
ਸਵੇਰੇ ਜੀ 9 ਕੁ ਵਜੇ ਕੰਮ ਨੂੰ ਗਏ ਆ ਤਾਂ 1-1:30 ਵਜੇ ਉਹ ਰੋਟੀ ਖਾਣ ਆਏ ਆ। ਹਾਂਜੀ।
ਜਦੋਂ ਫਿਰ ਵਾਪਸ, ਜਦੋਂ ਐਕਸੀਡੈਂਟ ਹੋਇਆ, ਫਿਰ 6 ਵਜੇ ਆਇਆ ਜਾ ਕੇ ਹੋਇਆ?
ਹਾਂਜੀ, ਫਿਰ ਉਹ ਪਤਾ ਨਹੀਂ 6 ਵਜੇ, 6:30 ਵਜੇ ਐਕਸੀਡੈਂਟ ਹੋਇਆ, ਸਾਨੂੰ ਤਾਂ ਜਾ ਕੇ 7 ਵਜੇ ਪਤਾ ਲੱਗਾ। ਹਾਂਜੀ, ਉਹ ਵੀ ਆ ਨਾਲ ਗੁਆਂਢੀਆਂ ਦੇ ਮੁੰਡੇ ਨੇ ਸਾਨੂੰ ਦੱਸਿਆ ਤਾਂ ਸਾਨੂੰ ਪਤਾ ਲੱਗਾ।
ਉਹਦੀ ਮਾਤਾ ਹੈ ਨਹੀਂ ਸੀ, ਹਾਲਾਤ ਵੀ ਬੜੇ ਮਾੜੇ ਆ, ਫਿਰ ਕਿਹਨਾਂ ਹਾਲਾਤਾਂ 'ਚ ਪਾਲਿਆ ਬੱਚੇ ਨੂੰ?
ਬਹੁਤ ਔਖਾ ਜੀ।
15 ਸਾਲ।
ਹਾਂਜੀ, ਐਡਾ ਟਾਈਮ ਪਾਸ ਕਰਕੇ।
ਏਦਾਂ ਪਾਲਿਆ ਵਿਚਾਰਾ, ਬਲੈਤੀ ਆਇਆ, ਉਹ ਖਰਚਾ ਦਿੰਦਾ, ਉਹ ਟਾਈਮ ਪਾਸ ਕਰੀ ਜਾਂਦੇ ਆ। ਹਾਂਜੀ।
ਕੀ ਮੰਗ ਕਰਦੇ ਹੋ ਹੁਣ ਕੋਈ ਸਰਕਾਰ ਤੋਂ ਜਾਂ ਹੋਰ ਕੋਈ?
ਇਹ ਤਾਂ ਸਾਫ ਹੀ ਚਾਹੀਦਾ ਜੀ।
ਕੋਈ ਸਰਕਾਰੀ ਤੌਰ ਤੇ ਬੱਚੇ ਨੂੰ ਕੋਈ ਹੈਲਪ ਲੱਗ ਜਾਏ, ਛੋਟੇ ਭਰਾ ਨੂੰ ਜਾਂ ਹੋਰ ਕੁਝ?
ਹਾਂਜੀ, ਜੋ ਹਾਂਜੀ।
ਐਡੀ ਕੀ ਮਜਬੂਰੀ ਸੀ ਜਿਹੜੀ ਬੱਚੇ ਨੂੰ ਤੁਸੀਂ 15 ਸਾਲ ਦੇ ਬੱਚੇ ਨੂੰ ਕੰਮ ਤੇ ਭੇਜਿਆ ਹੋਇਆ ਸੀ?
ਦੇਖੋ ਜੀ, ਪੇ ਉਹਦਾ ਨਹੀਂ ਸੀ ਕੰਮ ਕਰਦਾ, ਦਾਦੀ ਕਿੱਥੋਂ ਕਮਾਉਣੀ ਸੀਗੀ? ਸਾਡੇ ਵਿਚਾਰਾ ਇੱਕ ਆਉਂਦਾ ਆ ਬਲੈਤੀਆ, ਉਹ ਇਹਨਾਂ ਨੂੰ ਖਰਚਾ ਦਿੰਦਾ ਸੀਗਾ। ਉਹੀ ਇਹਨਾਂ ਦਾ ਖਰਚ ਪੱਠਾ ਚੁੱਕਦਾ।
ਯਾਨੀ ਘਰ ਦੇ ਹਾਲਾਤ ਮਾੜੇ ਆ।
ਹਾਂਜੀ, ਘਰ ਦੇ ਹਾਲਾਤ ਆ, ਤੁਸੀਂ ਹੁਣ ਦੇਖਦੇ ਹੀ ਆ ਵੀ ਕੀ ਹਾਲਾਤ ਆ।